ਪ੍ਰਾਈਵੇਟ ਹਸਪਤਾਲ ਦੇ ਬਾਹਰ ਦੇਰ ਰਾਤ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਕ ਪੈਂਹਠ ਸਾਲ ਦੇ ਇੱਕ ਵਿਅਕਤੀ, ਜੋ ਕਿ ਗੱਲਾ ਮਜ਼ਦੂਰ ਯੂਨੀਅਨ ਪੰਜਾਬ ਦਾ ਪ੍ਰਧਾਨ ਸੀ, ਉਸ ਦੀ ਪੁਲਿਸ ਕਰਮਚਾਰੀਆਂ ਦੇ ਵੱਲੋਂ ਧੱਕੇ ਮਾਰਨ ਕਰਕੇ ਮੌਤ ਹੋ ਗਈ, ਜਿਸ ਦੇ ਚਲਦੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਬਾਹਰ ਹੰਗਾਮਾ ਕੀਤਾ ਤੇ ਇਸ ਮੌਤ ਦੇ ਲਈ ਜ਼ਿੰਮੇਵਾਰ ਪੁਲਿਸ ਕਰਮਚਾਰੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਜਗਰਾਉਂ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਬਾਹਰ ਹੰਗਾਮਾ ਕੀਤਾ ਗਿਆ। ਪੁਲਿਸ ਕਰਮਚਾਰੀਆਂ ਵੱਲੋਂ ਧੱਕਾ ਮਾਰਨ ਤੇ ਬਜ਼ੁਰਗ ਦੀ ਮੌਤ ਹੋ ਗਈ ਤੇ ਹਸਪਤਾਲ ਲਿਜਾਣ ਤੇ ਪੈਂਹਠ ਸਾਲਾ ਬਜ਼ੁਰਗ ਦੀ ਮੌਤ ਹੋਈ ਹੈ। ਫਿਲਹਾਲ ਜਿਹੜੇ ਕਿ ਪਰਿਵਾਰਕ ਮੈਂਬਰ ਨੇ ਉਹ ਕਰਮਚਾਰੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਨੇ।
ਕਦੇ ਇਹ ਹੋਈ ਜੀ, ਮੇਰੇ ਭਰਾ ਨੂੰ, ਤਾਏ ਦੇ ਮੁੰਡੇ ਨੂੰ, ਸੇਵਕ ਨੂੰ ਜੀ ਇਹਨਾਂ ਨੇ ਰੋਕਿਆ ਮੁਲਾਜ਼ਮਾਂ ਨੇ ਜੀ। ਨੈਸ਼ਨਲ ਬੈਂਕ ਦੇ ਸ਼ੇਰਪੁਰ ਵਾਲੇ ਫਾਟਕਾਂ ਦੇ ਮੂਹਰਲੇ ਪਾਸੇ ਰੋਕਿਆ ਜੀ ਇਹਨਾਂ ਨੂੰ। ਮੋਟਰਾਂ ਦੇ ਕਾਗਜ਼ ਪੱਤਰ, ਮੈਂ ਅੱਜ ਮੋਟਰਾਂ ਧੋਤਾ ਸੀਗਾ ਜੀ, ਮੀਂਹ ਪਿਆ ਸੀਗਾ ਜੀ। ਮੋਟਰਾਂ ਦੇ ਕਾਗਜ਼ ਪੱਤਰ ਸੀਗੇ ਘਰੇ ਜੀ। ਉਹ ਮੇਰੇ ਤਾਏ ਦੇ ਮੁੰਡੇ ਨੇ, ਸੇਵਕ ਨੇ ਤਾਏ ਉਹਨਾਂ ਨੂੰ ਫੋਨ ਲਾਇਆ ਵੀ ਕਾਗਜ਼ ਪੱਤਰ ਚੱਕ ਲਿਓ ਜੀ। ਮੈਂ ਮੰਡੀ 'ਚ ਸੀਗਾ, ਚਲੋ ਰਾਹ 'ਚੋਂ ਮੈਂ ਵੀ ਬੈਠ ਕੇ ਆ ਗਿਆ ਜੀ। ਉੱਥੇ ਮੁਲਾਜ਼ਮ ਸੀਗੇ ਜੀ, ਇੱਕ ਤਾਂ ਤੇਜਿੰਦਰ ਸਿੰਘ ਸੀਗਾ ਐਸਆਈ, ਪ੍ਰਭਜੋਤ ਸੀਗਾ ਜੀ, ਇੱਕ ਗੁਰਵਿੰਦਰ ਸੀਗਾ, ਨਾਲ ਚਾਰ ਮੁਲਾਜ਼ਮ ਸੀ, ਇੱਕ ਤਾਂ ਮੈਨੂੰ ਨਾਂ ਨਹੀਂ ਪਤਾ ਜੀ।
ਹੂੰ।
ਤੇ ਤਾਇਆ ਕਹਿੰਦਾ ਵੀ ਆਹ ਚੱਕੋ ਕਾਗਜ਼ ਪੱਤਰ ਦਾ ਪੂਰੇ, ਵੀ ਤੁਸੀਂ ਸਾਡੇ ਹੀ ਕਹਿੰਦਾ ਵੀ ਜਵਾਕਾਂ ਨੂੰ ਰੋਜ਼ ਹੀ ਘੇਰ ਲੈਂਦੇ, ਖੱਜਲ ਕਰਦੇ ਹੋ, ਘਰਾਂ ਦੇ ਕੋਲ ਰਹਿਣ ਵਾਲੇ ਜੀ। ਚਲੋ ਜੀ, ਕਹਿੰਦਾ ਲਿਆਓ ਕਾਗਜ਼ ਪੱਤਰ ਤੋਂ। ਜਦੋਂ ਤਾਏ ਨੇ ਆਰਸੀ ਤੇ ਐਫੀਡੇਵਿਟ ਦਿਖਾਏ ਜੀ ਤੇ ਐਸਐਚਓ ਸਾਹਿਬ ਨੂੰ ਫੋਨ ਲਾਇਆ, ਅੰਮ੍ਰਿਤਪਾਲ ਸਰ ਉਹਨਾਂ ਨੂੰ ਫੋਨ ਲਾਇਆ ਜੀ ਤਾਏ ਨੇ। ਉਹ ਕਹਿੰਦੇ ਆਹ ਗੱਲ ਕਰੋ ਜੀ। ਇੰਨੇ ਜੀ ਉਹ ਕਹਿੰਦਾ ਵੀ ਅਸੀਂ ਨਹੀਂ ਗੱਲ ਕਰਨੀ। ਤਾਇਆ ਕਹਿੰਦਾ ਤੁਸੀਂ ਗੱਲ ਤਾਂ ਕਰੋ। ਤੇ ਜੀ ਇੰਨੇ 'ਚ ਤਾਏ ਨਾਲ ਗਾਲ ਗਲੋਚ ਕਰਨ ਲੱਗੇ ਜੀ। ਪ੍ਰਭਜੋਤ ਨੇ ਤਾਏ ਨੂੰ ਧੱਕਾ ਮਾਰਿਆ ਜੀ, ਇੱਥੋਂ ਦਿਲ ਤੋਂ ਦੱਬ ਕੇ ਧੱਕਾ ਮਾਰਿਆ। ਕਹਿੰਦਾ ਤੂੰ ਅਸੀਂ ਨਹੀਂ ਗੱਲ ਕਰਨੀ, ਤੂੰ ਸਾਡੇ ਨਾਲ ਧੱਕੇ ਨਾਲ ਗੱਲ ਕਰਾਉਣ ਵਾਲਾ ਕੌਣ ਹੁੰਦਾ? ਤੇ ਉੱਥੇ ਮੈਂ ਸੀਗਾ ਜੀ, ਮੁੜ ਕੇ ਤਾਇਆ ਉੱਥੇ ਮੌਕੇ ਤੇ ਡਿੱਗ ਪਿਆ ਜੀ। ਇਹਨਾਂ ਦੇ ਕਰਕੇ ਜੀ ਤਾਏ ਦੀ ਡੈਥ ਹੋਈ ਆ, ਤਾਏ ਨੂੰ ਉੱਥੇ ਹੀ ਹੋਇਆ ਕੁਛ ਜੀ।
ਅੱਛਾ ਜੀ। ਅੱਛਾ।
ਹਾਂਜੀ।
ਪੰਜਾਬ ਦੀ ਦਾਣਾ ਮੰਡੀ ਦੇ ਮਜ਼ਦੂਰਾਂ ਦੀ ਗੱਲਾ ਮਜ਼ਦੂਰ ਯੂਨੀਅਨ ਪੰਜਾਬ ਦਾ ਪ੍ਰਧਾਨ ਸੀ।
ਹੂੰ।
ਇਹਦੇ ਬੇਟੇ ਦਾ ਮੋਟਰਸਾਈਕਲ ਟ੍ਰੈਫਿਕ ਪੁਲਿਸ ਨੇ ਟਰੇਸ ਕੀਤਾ ਆਪਣੇ ਸ਼ੇਰਪੁਰੇ ਦੇ ਫਾਟਕਾਂ ਦੇ ਕੋਲੇ।
ਹੂੰ।
ਉਹਦੇ ਕੋਲ ਕਾਗਜ਼ ਨਹੀਂ ਸੀ, ਉਹਨੇ ਕਾਗਜ਼ ਘਰੋਂ ਮੰਗਵਾਏ। ਇਹ ਰਾਜਪਾਲ ਬਾਬਾ ਜਿਹੜਾ ਸਾਡਾ ਪ੍ਰਧਾਨ ਹੈ, ਇਹ ਕਾਗਜ਼ ਲੈ ਕੇ ਮੌਕੇ ਤੇ ਪਹੁੰਚ ਗਿਆ, ਇਹਨੇ ਦਿਖਾ ਦਿੱਤੇ।
ਹੂੰ।
ਐਸਐਚਓ ਨਾਲ ਗੱਲ ਹੋ ਗਈ, ਐਸਐਚਓ ਨੇ ਕਹਿ ਦਿੱਤਾ ਕਿ ਇਹ ਮੋਟਰਸਾਈਕਲ ਤੇ ਬੰਦਾ ਛੱਡ ਦਿੱਤਾ ਜਾਵੇ।
ਹੂੰ। ਹਾਂ।
ਪਰ ਇਹਦੇ ਬਾਵਜੂਦ ਜਿਹੜੇ ਉੱਥੇ ਹਾਜ਼ਰ ਸੀਗੇ ਤਿੰਨ ਪੁਲਿਸ ਕਰਮੀ, ਉਹਨਾਂ ਨੇ ਮਿਸਬਿਹੇਵ ਕਰਕੇ ਇਹਨੂੰ ਧੱਕਾ ਮਾਰਿਆ, ਇਹ ਡਿੱਗ ਪਿਆ। ਗਰਮੀ ਬਹੁਤ ਜ਼ਿਆਦਾ ਹੈ, ਡਿੱਗਦੇ ਸਾਰ ਹੀ ਇਹਦੇ ਪ੍ਰਾਣ ਪੰਖੇਰੂ ਹੋ ਗਏ। ਇਹ ਇੱਕ ਤਰ੍ਹਾਂ ਦਾ ਕਤਲ ਕੀਤਾ ਪੁਲਿਸ ਮੁਲਾਜ਼ਮਾਂ ਨੇ। ਅੱਜ ਅਸੀਂ ਇੱਥੇ ਇਕੱਠ ਕਰਕੇ ਐਸਐਸਪੀ ਤੋਂ, ਡੀਐਸਪੀ ਤੋਂ ਔਰ ਸੰਬੰਧਿਤ ਸਾਰੇ ਪੁਲਿਸ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਸਵੇਰੇ ਦਾ ਪੋਸਟਮਾਰਟਮ ਕਰਵਾ ਕੇ ਜਿਹੜੇ ਦੋਸ਼ੀ ਪੁਲਿਸ ਮੁਲਾਜ਼ਮ ਹੈ ਉਹਨਾਂ ਦੇ ਖਿਲਾਫ ਕਤਲ ਦਾ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਜਾਵੇ। ਨਹੀਂ ਇਕੱਠੇ ਹੋ ਕੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ ਔਰ ਇਹ ਮੰਗ ਪੂਰੀ ਕਰਨ ਤੱਕ ਆਪਦਾ ਸੰਘਰਸ਼ ਹੈ ਜਿਹੜਾ ਉਹ ਜਾਰੀ ਰੱਖਾਂਗੇ।
ਠੀਕ।
ਇੰਟੀਮੇਸ਼ਨ ਆਈ ਹੈ ਜੀ, ਇੱਕ ਵਿਅਕਤੀ ਦੀ ਡੈਥ ਹੋਈ ਹੈ। ਸ਼ਾਇਦ ਉਹਨਾਂ ਦਾ ਨਾਮ ਦੱਸ ਰਹੇ ਨੇ ਜਸਪਾਲ ਸਿੰਘ ਉਰਫ ਪਾਲਾ, ਕਲਿਆਣੀ ਹਸਪਤਾਲ ਦੇ ਵਿੱਚ ਹੈ ਉਹਨਾਂ ਦੀ ਬੋਡੀ। ਮੈਂ ਮੌਕੇ ਤੇ ਆ ਗਿਆ ਸੀ, ਵੈਰੀਫਾਈ ਕਰ ਰਿਹਾ ਕੀ ਵੈਰੀਫਾਈ ਕਰ ਰਿਹਾ, ਮੇਰੇ ਧਿਆਨ 'ਚ ਨਹੀਂ ਹੈ, ਮੈਂ ਵੈਰੀਫਾਈ ਕਰ ਰਿਹਾ।
ਜੀ। ਤੇ ਜੇ ਕੋਈ ਬਣਦੀ ਕਾਰਵਾਈ ਹੋਗੀ ਤਾਂ ਪੂਰੀ।
ਹਾਂ, ਬਿਲਕੁਲ ਬਿਲਕੁਲ, ਤੁਹਾਡੇ ਧਿਆਨ 'ਚ ਲਿਆਂਦਾ ਜਾਊਗਾ ਜੀ, ਵੈਰੀਫਾਈ ਕਰਕੇ ਜੋ ਬਣਦੀ ਕਰਦੇ।
ਠੀਕ।